ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਸਾਡੇ ਦੇਸ਼ ਦੇ ਐਲਓਪੀ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਜੋ ਸਾਡੇ ਹਰਮਨ ਪਿਆਰੇ ਨੇਤਾ ਨੇ, ਉਹਨਾਂ ਦਾ ਸਾਡੇ ਰਵਨੀਤ ਬਿੱਟੂ, ਜੋ ਕਿ ਕੇਂਦਰੀ ਮੰਤਰੀ ਨੇ ਲੁਧਿਆਣਾ ਤੋਂ, ਜਿਨ੍ਹਾਂ ਲੋਕਾਂ ਨੇ ਉਹਨੂੰ ਨਕਾਰ ਕੇ ਭੇਜਿਆ, ਉਹਨਾਂ ਨੂੰ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾਇਆ। ਉਹਨਾਂ ਨੇ ਕੱਲ੍ਹ ਇੱਕ ਟਿੱਪਣੀ ਕੀਤੀ ਸਾਡੇ ਰਾਹੁਲ ਗਾਂਧੀ ਸਾਡੇ ਲੀਡਰ ਬਾਰੇ ਕਿ ਉਹ ਇੱਕ ਅੱਤਵਾਦੀ ਨੇ, ਕਿ ਟੈਰਰਿਸਟ ਨੇ। ਬੜੀ ਮੰਦਭਾਗੀ ਗੱਲ ਹੈ, ਬੜੀ ਸ਼ਰਮਨਾਕ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹੀ ਗੱਲਾਂ ਕਰਨੀ ਸ਼ੋਭਾ ਨਹੀਂ ਦਿੰਦੀਆਂ। ਅਤੇ ਨਾਲੇ ਇਹ ਉਸ ਪਰਿਵਾਰ ਦੇ ਵਾਰ ਰਾਹੁਲ ਗਾਂਧੀ ਜੀ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਬਚਾਉਣ ਪਿੱਛੇ ਆਪਣੀਆਂ ਸ਼ਹੀਦਾਂ ਦਿੱਤੀਆਂ ਉਹਨਾਂ ਨੇ ਪਰਿਵਾਰਾਂ ਨੇ। ਅਤੇ ਇਹ ਉਹੀ ਰਾਹੁਲ ਗਾਂਧੀ ਹੈ ਜਿਹੜਾ ਰਵਨੀਤ ਬਿੱਟੂ ਕਹਿੰਦਾ ਸੀਗਾ ਕਿ ਮੈਨੂੰ ਰਾਹੁਲ ਗਾਂਧੀ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਦਿੱਤਾ ਉਹਨਾਂ ਨੇ। ਉਹਨਾਂ ਨੂੰ ਜਿਹੜੀ ਕਿ ਪੱਗ ਬੰਨ੍ਹਣ ਦੀ ਵੀ ਜਿਹੜੀ ਪ੍ਰੇਰਨਾ ਸੀਗੀ, ਰਾਹੁਲ ਗਾਂਧੀ ਜੀ ਨੇ ਦਿੱਤੀ ਸੀਗੀ। ਇਹ ਉਹੀ ਰਾਹੁਲ ਗਾਂਧੀ ਜੀ ਨੇ, ਉਹੀ ਪਰਿਵਾਰ ਹੈ, ਉਹੀ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ। ਇਹ ਉਹੀ ਰਾਹੁਲ ਗਾਂਧੀ ਜੀ ਹੈ ਜਿਨ੍ਹਾਂ ਨੇ ਰਵਨੀਤ ਬਿੱਟੂ ਨੂੰ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣਾਇਆ। ਸਾਨੂੰ ਪਤਾ ਨਹੀਂ ਇਹਨਾਂ ਦੇ ਪਰਿਵਾਰ ਚੋਂ, ਸਾਡੇ ਮਰਹੂਮ ਬੇਅੰਤ ਸਿੰਘ ਜੀ ਸੀਗੇ ਜਿਹੜੇ, ਉਹਨਾਂ ਦੇ ਪਰਿਵਾਰ ਚੋਂ ਪਤਾ ਨਹੀਂ ਕੈਸਾ ਇਹ ਜਵਾਕ ਹੈ ਜਿਹੜਾ ਕਿ ਇੱਕ ਕੇਂਦਰੀ ਮੰਤਰੀ ਇਹਨਾਂ ਨੇ ਬਣਾਇਆ ਕਿ ਇਹਦੀ ਬੁੱਧੀ ਨੂੰ ਸਮਝ ਨਹੀਂ ਲੱਗਦੀ ਕਿ ਇਹਦਾ ਦਿਮਾਗ ਕਿਵੇਂ ਦਾ ਹੈ, ਇਹ ਕੀ ਕਹਿਣਾ ਚਾਹੁੰਦਾ ਹੈ। ਇਸੇ ਸ਼ਰੇਆਮ ਇੱਥੋਂ ਇਹੀ ਪਤਾ ਲੱਗਦਾ ਕਿ ਬੀਜੇਪੀ ਵਾਲਿਆਂ ਨੇ, ਜਿਵੇਂ ਤੁਸੀਂ ਦੇਖਿਆ ਹੀ ਹੈ ਕਿ 4-5 ਦਿਨ ਪਹਿਲਾਂ ਦਿੱਲੀ 'ਚ ਇੱਕ ਇਹਨਾਂ ਦੇ ਬੀਜੇਪੀ ਲੀਡਰ ਨੇ ਕਿਵੇਂ ਇਹਨਾਂ ਦੇ ਪਰਿਵਾਰ ਬਾਰੇ, ਜਿਵੇਂ ਪਰਿਵਾਰ ਬਾਰੇ ਦੱਸਿਆ ਵੀ ਜਿਵੇਂ ਪਰਿਵਾਰ ਨੂੰ ਪਹਿਲਾਂ ਇਹਨਾਂ ਦਾ ਸ਼ਹੀਦੀਆਂ ਹੋਈਆਂ, ਇਵੇਂ ਹੀ ਰਾਹੁਲ ਗਾਂਧੀ ਜੀ ਬਾਰੇ ਅਸੀਂ ਇਹਨਾਂ ਦਾ ਵੀ ਕਤਲ ਹੋਏਗਾ। ਬੜੀ ਮੰਦਭਾਗੀ ਗੱਲ ਹੈ ਇਹ। ਇਹਨਾਂ ਦੀਆਂ ਇਹ ਗੱਲਾਂ ਸ਼ਰੇਆਮ ਇਹ ਦਰਸਾਉਂਦੀਆਂ ਨੇ ਕਿ ਇਹ ਰਾਹੁਲ ਗਾਂਧੀ ਜੀ ਇਹਨਾਂ ਬਾਰੇ ਕਹਿੰਦੇ ਕਿ ਬੀਜੇਪੀ ਇਹਨਾਂ ਬਾਰੇ ਕਹਿ ਰਹੀ ਹੈ, ਜਿਹੜੇ ਕਿ ਕਦੀ ਇਹ ਸਾਡੇ ਕਿਸਾਨ ਭਰਾ ਜਿਹੜੇ ਕਿ ਉੱਤੇ ਬਹਿੰਦੇ ਨੇ, ਬਾਰਡਰਾਂ 'ਤੇ ਜਾ ਕੇ ਬਹਿੰਦੇ, ਕਦੀ ਉਹਨਾਂ ਨੂੰ ਟੈਰਰਿਸਟ ਕਹਿੰਦੇ ਨੇ। ਇਹ ਸਾਰਾ ਇਹਨਾਂ ਦਾ ਸ਼ੜਯੰਤਰ ਹੈ। ਪਤਾ ਨਹੀਂ ਇਹਨਾਂ ਨੂੰ ਕੀ ਲਾਭ ਮਿਲਦਾ ਹੈ, ਕਿ ਇਹ ਕੀ ਆਪਣੇ ਸਵਾਦ ਫਾਇਦੇ ਵਾਸਤੇ ਵੀ ਜਿਹੜੀ ਇਹੋ ਜਿਹੀਆਂ ਟਿੱਪਣੀਆਂ ਕਰਦੀਆਂ। ਬੜੀ ਮੰਦਭਾਗੀ ਗੱਲ ਹੈ। ਅਸੀਂ ਇਹ ਸਾਰੀ ਯੂਥ ਕਾਂਗਰਸ ਦੀ ਟੀਮ ਨੇ, ਸਾਡੇ ਮਿਊਨਿਸਪਲ ਕੌਂਸਲਰ ਸਾਡੇ ਸੇਵਕ ਜੀ, ਅਮਰਪ੍ਰੀਤ ਬੌਬੀ ਜੀ, ਖਹਿਰਾ ਸਾਹਿਬ ਅਤੇ ਸਾਡੇ ਮਾਧਵ ਸਿੰਗਲਾ ਜੀ ਪ੍ਰਧਾਨ, ਅਭਿਨਵ ਸ਼ਰਮਾ ਜੀ ਅਤੇ ਹੋਰ ਸਾਡੀ ਸਮੁੱਚੀ ਸਾਰੀ ਟੀਮ, ਪ੍ਰਵੀਨ, ਗੁਰਮੀਤ, ਸਾਰੇ ਜਿੰਨੇ ਵੀ ਸਾਡੀ ਟੀਮ ਨੂੰ ਅੱਜ ਅਸੀਂ ਇਹਦਾ ਪੁਤਲਾ ਫੂਕਿਆ ਅਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਨੂੰ ਮਾਫੀ ਮੰਗੇ ਜਨਤਕ ਤੌਰ 'ਤੇ, ਜਾਂ ਬੀਜੇਪੀ ਇਹਦਾ ਸਪਸ਼ਟੀਕਰਨ ਦੇਵੇ ਵੀ ਇਹ ਗਲਤ ਹੈ ਜਾਂ ਸਹੀ ਬਿਆਨ।
ਰਵਨੀਤ ਬਿੱਟੂ ਦਾ ਦੁਬਾਰਾ ਬਿਆਨ ਆਉਂਦਾ ਕਿ ਰਾਹੁਲ ਗਾਂਧੀ ਨੇ ਸਹੀ ਗਲਤ ਬੋਲਿਆ ਸੀ, ਇਸ ਲਈ ਮੈਂ ਬਿਆਨ ਦਿੱਤਾ ਇਸ ਤੇ ਉਸ ਨੂੰ ਤੋੜ ਮਰੋੜ ਕੇ ਜਿਹੜਾ ਹੈ ਕੀਤਾ ਜਾ ਰਿਹਾ।
ਬਿਲਕੁਲ, ਤੁਸੀਂ ਇਹਦੇ 'ਚ ਕੋਈ ਲੁਕਣ ਛੁਪਣ ਵਾਲੀ ਕੋਈ ਗੱਲ ਨਹੀਂ ਹੈ। ਬੜੇ ਕਲੀਅਰ ਵੀਡੀਓ ਹੈ ਉਹਦੇ 'ਚ। ਉਹ ਆਮ ਇੱਕ ਪਬਲਿਕ ਦੀ ਪ੍ਰੈਸ ਕਾਨਫਰੰਸ ਜਿਹੜੀ ਉਹ ਕਰ ਰਹੇ ਸੀਗੇ, ਲੋਕਾਂ ਨਾਲ ਮਿਲ ਰਹੇ ਸੀ, ਕਰ ਰਹੇ ਸੀਗੇ ਇੱਕ ਮੀਟਿੰਗ 'ਚ। ਉਹਨਾਂ ਨੇ ਇੱਕ ਆਮ ਜਿਵੇਂ ਸਿੱਖ ਲੜਕੇ ਨੂੰ ਉਠਾਇਆ ਵੀ ਜੇ ਤੁਹਾਨੂੰ ਪੰਜਾਬ 'ਚ ਜਾ ਕੇ ਜਾਂ ਵੀ ਤੁਹਾਨੂੰ ਕੜਾ ਪਾਉਣ ਦੀ ਜਾਂ ਪੱਗ ਪਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ ਤੇ ਤੁਸੀਂ ਫਿਰ ਕੀ ਹੋਏਗਾ? ਤੁਸੀਂ ਦੇਖ ਲਿਓ, ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਇਲੈਕਸ਼ਨਾਂ ਲੜੀਆਂ, ਬੀਜੇਪੀ ਵਾਲਿਆਂ ਨੇ ਧਰਮ ਦੇ ਨਾਂ ਤੇ ਲੜਾਉਣ ਦੀਆਂ ਗੱਲਾਂ ਕਰਦੇ ਨੇ। ਇਹ ਉਹੀ ਰਾਹੁਲ ਗਾਂਧੀ ਸਾਰੇ ਧਰਮ ਨੂੰ ਨਾਲ ਚੱਕ ਕੇ ਲੈ ਕੇ ਜਾਣਾ, ਚੱਕ ਕੇ ਅੱਗੇ ਵਧ ਰਹੇ ਨੇ। ਇਹਨਾਂ ਨੂੰ ਡਰ ਪਿਆ ਹੋਇਆ ਵੀ ਕਿਉਂ ਇਹ ਰਾਹੁਲ ਗਾਂਧੀ ਡਰੀ ਜਾਂਦੇ ਨੇ। ਉਹਨਾਂ ਦੇ ਕੰਮ ਦੇਖ ਕੇ ਉਹ ਕਿਵੇਂ ਉਹਨਾਂ ਨੂੰ ਲੋਕਪ੍ਰਿਅਤਾ ਮਿਲਦੀ ਹੋਈ ਹੈ, ਇਹਦੇ ਕਾਰਨ ਇਹਨਾਂ ਨੂੰ ਡਰ ਦੇ ਮਾਹੌਲ ਕਰਕੇ ਇਹੋ ਜਿਹੀ ਟਿੱਪਣੀਆਂ ਕਰਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਰਾਹੁਲ ਗਾਂਧੀ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ ਹੈਗਾ?
ਬਿਲਕੁਲ ਗਲਤ ਬਿਆਨ ਨਹੀਂ ਹੈ ਜੀ। ਤੁਸੀਂ ਦੇਖ ਹੀ ਰਹੇ ਹੋ ਕਿਵੇਂ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੱਢੀ, ਨਿਆਂ ਯਾਤਰਾ ਕੱਢੀ, ਕਿਵੇਂ ਲੋਕਾਂ ਨੂੰ ਉਹ ਨਿਚਲੇ ਲੈਵਲ ਤੋਂ ਲੈ ਕੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਕਿਵੇਂ ਚੱਲ ਰਹੇ। ਇਹਨਾਂ ਨੂੰ ਇਹੀ ਡਰ ਹੈ, ਇਹਨਾਂ ਨੂੰ ਇਹੀ ਡਰ ਸਤਾ ਰਿਹਾ ਇਹਨਾਂ ਨੂੰ।
ਹੁਣ ਪੁਤਲਾ ਫੂਕਿਆ ਹੈ, ਇਸ ਤੋਂ ਬਾਅਦ ਕੋਈ ਮੈਮੋਰੰਡਮ ਵਗੈਰਾ ਦਿੱਤਾ ਜਾਏਗਾ?
ਬਿਲਕੁਲ ਮੈਮੋਰੰਡਮ ਕੋਈ ਨਹੀਂ ਜੀ। ਅਸੀਂ ਸਾਫ਼ ਕਹਿੰਦੇ ਹਾਂ, ਜਿੱਦਣ ਰਵਨੀਤ ਬਿੱਟੂ ਜਾਂ ਪਟਿਆਲੇ ਆਊਗਾ, ਅਸੀਂ ਇਹਦਾ ਬਿਲਕੁਲ ਘਿਰਾਵ ਕਰਾਂਗੇ ਜਾਂ ਇਹ ਜਨਤਕ ਤੌਰ ਤੇ ਬੀਜੇਪੀ ਇਹਨਾਂ ਤੋਂ ਮਾਫੀ ਮੰਗੇ।